ਮੈਂ ਪਵਨ ਕੁਮਾਰ ਬੇਦੀ, ਚੇਅਰਮੈਨ ਮੇਨ ਬਾਜ਼ਾਰ ਖੇਮਕਰਨ, ਸੁਧਾਰ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ ਪੂਰੇ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਸ ਦਿਨ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ। ਤੇ ਆਓ ਦੇਸ਼ ਵਾਸੀਓ, ਆਪਾਂ ਆਪਣੇ ਦੇਸ਼ ਨੂੰ ਵਧੀਆ ਤੇ ਸੋਹਣਾ ਏਕਤਾ ਦਾ ਪ੍ਰਤੀਕ ਬਣਾਉਣ ਵਿੱਚ ਇਸ ਦੀਵਾਲੀ ਦੇ ਸ਼ੁਭ ਮੌਕੇ 'ਤੇ ਆਪੋ ਆਪਣਾ ਯੋਗਦਾਨ ਪਾ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਣਾਈ ਰੱਖੀਏ। ਆਓ ਸਾਰੇ ਦੇਸ਼ ਵਾਸੀਆਂ ਨੂੰ ਹੈਪੀ ਦਿਵਾਲੀ ਅਤੇ ਆਪਣੇ ਛੋਟੇ ਬੱਚਿਆਂ ਨੂੰ ਪਟਾਕਿਆਂ ਤੋਂ ਦੂਰ ਰੱਖਿਆ ਜਾਵੇ, ਕਿਉਂਕਿ ਬੱਚੇ ਸਾਡੇ ਦੇਸ਼ ਦਾ ਭਵਿੱਖ ਹਨ ਅਤੇ ਸਾਡਾ ਸਰਮਾਇਆ ਹਨ। ਹੈਪੀ ਦਿਵਾਲੀ। ਔਰ ਨਾਲ ਮੈਂ ਫਿਰ ਬੇਨਤੀ ਕਰਾਂਗਾ ਬਾਰ-ਬਾਰ, ਗਰੀਨ ਪਟਾਕੇ ਚਲਾਏ ਜਾਣ ਤੇ ਦੇਸੀ ਘਿਓ ਦੇ ਦੀਵੇ ਜਲਾ ਕੇ ਤੇ ਮੋਮਬੱਤੀਆਂ ਦਾ ਤੇ ਕੀਤਾ ਜਾਵੇ ਤੇ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈ ਜਾਵੇ। Happy Diwali, happy Diwali, happy.